ਬੀਤੇ ਪੱਚੀ ਦਿਨਾਂ ਤੋਂ ਕਿਸਾਨ ਦਿੱਲੀ ਦੇ ਬਾਰਡਰ ਤੇ ਡਟੇ ਹੋਏ ਨੇ ਅਤੇ ਇਹਨਾਂ ਪੱਚੀ ਦਿਨਾਂ ਦੇ ਅੰਦਰ ਤੇਤੀ ਕਿਸਾਨਾਂ ਨੇ ਆਪਣੀ ਜਾਨ ਵੀ ਗਵਾਈ ਹੈ, ਜਿਨ੍ਹਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਦਿੱਲੀ ਦੇ ਵੱਖ-ਵੱਖ ਸਰਹੱਦਾਂ ਤੇ ਸਮਾਗਮ ਕਰਵਾਏ ਗਏ। ਸਿੰਘੂ ਬਾਰਡਰ, ਟਿੱਕਰੀ ਬਾਰਡਰ ਅਤੇ ਗਾਜ਼ੀਪੁਰ ਬਾਰਡਰ ਤੇ ਸਮਾਗਮ ਕਰਵਾਇਆ ਗਿਆ, ਸ਼ਰਧਾਂਜਲੀ ਭੇਂਟ ਕੀਤੀ ਗਈ ਜਾਨ ਗਵਾਉਣ ਵਾਲੇ ਕਿਸਾਨਾਂ ਨੂੰ। ਤਾਂ ਉਧਰ ਪੰਜਾਬ ਦੇ ਵਿੱਚ ਵੀ ਵੱਖ-ਵੱਖ ਸਮਾਗਮ ਕਰਵਾਏ ਗਏ ਅਤੇ ਸ਼ਰਧਾਂਜਲੀ ਦਿੱਤੀ ਗਈ। ਤਸਵੀਰਾਂ ਤੁਹਾਨੂੰ ਮਾਝੇ ਦੇ ਜ਼ਿਲ੍ਹੇ ਗੁਰਦਾਸਪੁਰ ਦੀਆਂ ਦਿਖਾਉਂਦੇ ਹਾਂ, ਜਿੱਥੇ ਅਰਦਾਸ ਕੀਤੀ ਗਈ ਮੋਰਚਾ ਫਤਿਹ ਕਰਨ ਦੇ ਲਈ ਅਤੇ ਨਾਲ ਹੀ ਉਹਨਾਂ ਕਿਸਾਨਾਂ ਨੂੰ, ਖਾਸ ਕਰਕੇ ਨੌਜਵਾਨ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ ਜੋ ਮੋਰਚੇ ਦੇ ਵਿੱਚ ਸ਼ਾਮਿਲ ਹੋਏ ਸਨ।
ਜੋ ਕਾਲੇ ਕਾਨੂੰਨ ਸਾਡੇ ਦੇਸ਼ ਦੇ ਨਲਾਇਕ ਪ੍ਰਧਾਨ ਮੰਤਰੀ ਨੇ ਬਣਾਏ ਆ, ਉਸ ਚੱਲ ਰਹੇ ਸੰਘਰਸ਼ ਦੌਰਾਨ ਪਿਛਲੇ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਰੇਲਵੇ ਟਰੈਕਾਂ ਤੇ, ਰੇਲਵੇ ਸਟੇਸ਼ਨਾਂ ਤੇ ਔਰ ਹੁਣ ਜੋ ਦਿੱਲੀ ਸੰਘਰਸ਼ ਚੱਲ ਰਿਹਾ ਸੰਯੁਕਤ ਮੋਰਚੇ ਦਾ, ਉਹਦੇ ਵਿੱਚ ਪੰਜਾਹ ਤੋਂ ਪਲੱਸ ਜਿਹੜੇ ਆ ਕਿਸਾਨ ਸ਼ਹੀਦ ਹੋ ਗਏ ਆ। ਸੋ ਸਾਰੇ ਭਾਰਤ ਦੀ ਤਰ੍ਹਾਂ ਅੱਜ ਗੁਰਦੁਆਰਾ ਬੁਰਜ ਸਾਹਿਬ ਵਿਖੇ ਵੀ ਸਾਰੀ ਜਥੇਬੰਦੀਆਂ ਨੇ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਰਲ ਕੇ ਸ਼ਰਧਾਂਜਲੀ ਸਮਾਗਮ ਕਰਵਾਇਆ।
ਕੁਝ ਸਨਮਾਨ ਵੀ ਕੀਤੇ ਗਏ ਆ ਇਹਦੇ ਵਿੱਚ, ਕੁਝ ਨੌਜਵਾਨਾਂ ਨੂੰ ਸਨਮਾਨ ਦਿੱਤਾ ਗਿਆ, ਉਹਦੇ ਬਾਰੇ।
ਜਦੋਂ ਕੋਈ ਸ਼ਹੀਦੀ ਸਮਾਗਮ ਹੁੰਦਾ ਹੈ ਤਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਜਿਹੜਾ ਹੈ ਉਹ ਸਨਮਾਨ ਕਰਨਾ ਬਣਦਾ। ਸੋ ਇਹ ਜਿਹੜੇ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਹੈ, ਇਹ ਨੌਜਵਾਨ ਸਾਰੇ ਸ਼ਹੀਦਾਂ ਦੇ ਵਾਰਸ ਨੇ, ਕਿਉਂਕਿ ਇਸ ਸੰਘਰਸ਼ ਨੂੰ ਦਿੱਲੀ ਤੱਕ ਲੈ ਕੇ ਜਾਣ ਵਾਲੇ ਨੌਜਵਾਨ ਨੇ। ਇਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਉੱਥੇ ਸ਼ੰਭੂ ਬੈਰੀਕੇਡ ਜਿਹੜੇ ਆ ਉਹ ਤੋੜੇ ਆ, ਉਹ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਕਰਨ ਵਾਲਾ ਕੰਮ ਸੀਗਾ। ਸੋ ਅਸੀਂ ਇੱਥੇ ਅੱਜ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਪਹਿਲ ਦੇ ਆਧਾਰ ਤੇ ਬੈਰੀਕੇਡ ਤੋੜੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਬਤੌਰ ਸ਼ਹੀਦਾਂ ਦੇ ਪਰਿਵਾਰ ਵੀ ਸਮਝਦੇ ਹੋਏ, ਔਰ ਜਿਹੜੇ ਜਾਨ ਜੋਖਮ ਵਿੱਚ ਪਾ ਕੇ ਹੁਣ ਸਾਡੇ ਸਾਥੀ ਟਰਾਲੀਆਂ ਲੈ ਕੇ ਉੱਥੇ ਜਾ ਰਹੇ ਨੇ, ਇਹ ਕੋਈ ਛੋਟਾ ਜਿਹਾ ਕੰਮ ਨਹੀਂ, ਕਿਉਂਕਿ ਸ਼ਹੀਦੀ ਇੱਕ ਤੇ ਹੁੰਦੀ ਹੈ ਜਿਨ੍ਹਾਂ ਦੀ ਜਾਨ ਚਲੀ ਜਾਂਦੀ ਹੈ, ਔਰ ਇਹ ਵੀ ਕੁਰਬਾਨੀਆਂ ਹੀ ਨੇ, ਇਹ ਵੀ ਸ਼ਹਾਦਤਾਂ ਹੀ ਨੇ ਜਿਹੜਾ ਅਸੀਂ ਆਪਣਾ ਸਮਾਂ ਦਿੰਦੇ ਹਾਂ, ਸਮੇਂ ਦੀਆਂ ਵੀ ਕੁਰਬਾਨੀਆਂ ਨੇ, ਔਰ ਜਿਹੜਾ ਅਸੀਂ ਕੋਈ ਨਿਵੇਕਲਾ ਕੰਮ ਕਰਦੇ ਹਾਂ ਉਹ ਵੀ ਕੁਰਬਾਨੀ ਹੁੰਦੀ ਹੈ। ਸੋ ਇਹਨਾਂ ਸਾਰਿਆਂ ਨੇ ਵੀ ਕੁਰਬਾਨੀਆਂ ਕੀਤੀਆਂ ਨੇ, ਸੋ ਇਹਨਾਂ ਦੀ ਜਿਹੜੀ ਸੇਵਾ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਵੇਖੋ ਜੀ, ਸਨਮਾਨ ਮਿਲਿਆ ਵਾ, ਦਿਲ ਨੂੰ ਖੁਸ਼ੀ ਵੀ ਹੋਈ ਆ ਬਹੁਤ ਜ਼ਿਆਦਾ। ਤੇ ਸਨਮਾਨ ਮਿਲਣ ਦਾ ਕਾਰਨ ਇਹ ਸੀਗਾ ਕਿ ਜਿੱਦਣ ਛੱਬੀ ਤਰੀਕ ਨੂੰ ਦਿੱਲੀ ਨੂੰ ਕੂਚ ਕੀਤੀਆਂ ਨੇ ਸੰਗਤਾਂ, ਤੇ ਅਸੀਂ ਉੱਥੇ ਪਹਿਲੇ ਦਿਨ ਤੋਂ ਹੀ ਸਾਡਾ ਮਾਝਾ ਯੂਥ ਕਲੱਬ ਧਾਰੀਵਾਲ ਦੇ ਸਾਰੇ ਮੈਂਬਰ ਨੇ ਸਾਡੇ, ਇਹ ਸਾਰੇ ਉੱਥੇ ਸੀਗੇ, ਮੌਕੇ ਤੇ ਮੌਜੂਦ ਸੀਗੇ। ਤੇ ਜਦੋਂ ਅਜੇ ਉੱਥੇ ਸਲਾਹ ਹੀ ਹੋ ਰਹੀ ਸੀਗੀ ਕਿ ਅਗਾੜੀ ਕੀ ਕਰਨਾ, ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਦੂਸਰਾ ਸੂਬਾ ਜਾਂ ਕਿੱਦਾਂ ਵੀ ਆ, ਉਦੋਂ ਨੌਜਵਾਨਾਂ ਨੇ ਇੱਕ ਹੱਲਾ ਬੋਲਤਾ। ਹੱਲਾ ਬੋਲ ਕੇ ਉਹ ਅਸੀਂ ਅੱਗੇ ਨੂੰ ਚਾਲੇ ਪਾਏ ਆ।
ਪਤਾ ਨਹੀਂ ਕਿੱਥੋਂ ਜੋਸ਼ ਸੀਗਾ ਨੌਜਵਾਨਾਂ ਦੇ ਵਿੱਚ, ਨਾ ਤੇ ਕੋਈ ਸਾਡੇ ਅਗਾੜੀ ਪੱਥਰ ਅੜਿਆ, ਨਾ ਕੋਈ ਬੈਰੀਗੇਟ, ਨਾ ਪਾਣੀ ਦੀਆਂ ਬੁਛਾੜਾਂ। ਪਤਾ ਨਹੀਂ ਲੱਗਾ ਉਸ ਵੇਲੇ ਵੀ ਸਾਨੂੰ ਆਪ ਨੂੰ ਨਹੀਂ ਸੀਗਾ ਪਤਾ ਲੱਗਦਾ ਵੀ ਇੰਨਾ ਜੋਸ਼, ਤੇ ਜਿਹਦੇ ਕਰਕੇ ਅਸੀਂ ਅੱਗੇ ਅੱਗੇ ਤੁਰੇ ਹਾਂ, ਰਾਹ ਬਣਾਉਂਦੇ ਗਏ ਹਾਂ ਤੇ ਸੰਗਤਾਂ ਉੱਥੇ ਤੱਕ ਪਹੁੰਚਾਈਆਂ। ਟੋਏ ਪੁੱਟੇ ਆ, ਟੋਏ ਇੱਥੋਂ ਤੱਕ ਕਿ ਜਿੰਨੇ ਸੰਗਤ, ਇੰਨੀ ਸੰਗਤ ਸੀਗੀ ਵੀ ਹੱਥਾਂ ਨਾਲ ਮਿੱਟੀ ਸੁੱਟਣ ਲੱਗ ਪਏ ਸੀਗੇ ਉੱਥੇ ਟੋਇਆਂ ਵਿੱਚ, ਤੇ ਚੰਦ ਮਿੰਟਾਂ ਦੇ ਵਿੱਚ ਹੀ ਉਹ ਟੋਏ ਵੀ ਪੂਰੇ ਗਏ। ਤੇ ਉਹ ਸਾਰਾ ਕੁਝ ਮੱਦੇਨਜ਼ਰ ਰੱਖ ਕੇ ਇਹਨਾਂ ਨੇ ਸਮਾਗਮ ਕੀਤਾ ਇੱਥੇ ਇੱਕ ਸ਼ਰਧਾਂਜਲੀ, ਜਿੰਨੇ ਸਾਡੇ ਕਿਸਾਨ ਸ਼ਹੀਦ ਹੋਏ ਨੇ ਉੱਥੇ, ਕੋਈ ਐਕਸੀਡੈਂਟ 'ਚ ਹੋਏ ਨੇ, ਕੁਛ ਉੱਥੇ ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਸ਼ਰਧਾਂਜਲੀ ਦੇਣੀ ਸੀਗੀ। ਤੇ ਇੱਕ ਇਹ ਸਨਮਾਨਿਤ ਇਹਨਾਂ ਨੇ ਸਾਨੂੰ ਦਿੱਤਾ ਵੀ ਪਹਿਲੇ ਦਿਨ ਤੋਂ ਜਿਹੜੇ ਅਸੀਂ ਉੱਥੇ ਵੀ ਨਾਲ ਛੱਬੀ ਤਰੀਕ ਤੋਂ ਗਏ ਸੀਗੇ ਬੈਰੀਕੇਡ ਤੋੜਨ ਕਰਕੇ।
ਕਿਵੇਂ ਦਾ ਦੇਖਦੇ ਹੋ ਆਹ ਸੰਘਰਸ਼ ਨੂੰ, ਕਿਵੇਂ ਦੇਖਦੇ ਹੋ, ਕਿਉਂਕਿ ਇਸ ਨਾਲ ਹਜੇ ਤੱਕ ਜੁੜੇ ਹੋ ਤੁਸੀਂ?
ਸੰਘਰਸ਼ ਵੇਖੋ ਜੀ, ਸੰਘਰਸ਼ ਤੇ ਅੱਗੇ ਵੀ ਪਤਾ ਵਾ ਤੁਹਾਨੂੰ ਸਾਰੀ ਗੱਲ ਦਾ ਵੀ ਸੰਘਰਸ਼ ਜੇ ਹੁਣ ਲੰਮਾ ਹੋਈ ਜਾ ਰਿਹਾ ਵਾ। ਜਿੱਤ ਸਾਡੀ ਹੈਗੀ ਆ, ਪੱਕੀ ਆ, ਜਿੱਤ ਤੋਂ ਬਿਨਾਂ ਅਸੀਂ ਉੱਥੋਂ ਹਿੱਲਾਂਗੇ ਨਹੀਂ। ਜਿੱਦਾਂ ਦਾ ਵੀ ਆ ਸੰਘਰਸ਼ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਚਲਾਇਆ ਵਾ ਤੇ ਸ਼ਾਂਤਮਈ ਤਰੀਕੇ ਨਾਲ ਹੀ ਚਲਾਵਾਂਗੇ ਸੰਘਰਸ਼, ਜਿੰਨਾ ਵੀ ਲੰਮਾ ਚੱਲੇ। ਹਰ ਚੀਜ਼ ਉੱਥੇ ਉਪਲਬਧ ਕੀਤੀ ਆ ਸੰਗਤਾਂ ਨੇ, ਕਿਸੇ ਚੀਜ਼ ਦੀ ਤੋਟ ਨਹੀਂ ਗੀ, ਪਰ ਜਿੰਨਾ ਚਿਰ ਤੱਕ ਸਾਡੇ ਹੱਕ ਸਾਨੂੰ ਮਿਲਦੇ ਨਹੀਂ, ਅਸੀਂ ਉੱਥੋਂ ਹਿੱਲਾਂਗੇ ਨਹੀਂ ਸੰਘਰਸ਼ ਤੋਂ।
ਜੀ, ਸਭ ਤੋਂ ਪਹਿਲਾਂ ਤੇ ਅੱਜ ਦਾ ਜੋ ਸਮਾਗਮ ਕਰਵਾਇਆ ਗਿਆ, ਉਹ ਇੱਕ ਸ਼ਰਧਾਂਜਲੀ ਸਮਾਗਮ ਉਹਨਾਂ ਦੇ ਵਾਸਤੇ ਆ ਜੋ ਇਸ ਕਿਸਾਨੀ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਆਪਣੇ ਹੱਕਾਂ ਵਾਸਤੇ, ਸਾਡੀ ਜਵਾਨੀ ਨੂੰ ਬਚਾਉਣ ਵਾਸਤੇ, ਕਿਸਾਨੀ ਨੂੰ ਜਵਾਨ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਨੂੰ ਯਾਦ ਕਰਦੇ ਹਾਂ ਅਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ, ਸ਼ਰਧਾ ਦੇ ਫੁੱਲ ਭੇਟ ਕੀਤੇ ਆ ਔਰ ਉਹਨਾਂ ਪਰਿਵਾਰਾਂ ਨੂੰ ਵੀ ਅਸੀਂ ਸਿਰ ਝੁਕਾ ਕੇ ਸਜਦਾ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਪਰਿਵਾਰ ਮੈਂਬਰ ਵਾਰ ਦਿੱਤੇ ਨੇ ਸਾਡੇ ਸਾਡੇ ਉੱਪਰੋਂ, ਪੰਜਾਬ ਦੇ ਉੱਪਰੋਂ, ਕਿਸਾਨੀ ਦੇ ਉੱਪਰੋਂ। ਔਰ ਜਿਹੜੇ ਹੁਣ ਤੱਕ ਉਸ ਦਿਨ ਸ਼ੰਭੂ ਬਾਰਡਰ ਦੀ ਆਪਾਂ ਗੱਲ ਕਰੀਏ ਤੇ ਇਹ ਤੇ ਇੱਕ ਬੜਾ ਹੀ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਸਾਰੇ ਭਰਾ ਆਪਣੇ ਸੰਘਰਸ਼ ਲੜ ਰਹੇ ਨੇ ਆਪਣੇ ਹੱਕਾਂ ਵਾਸਤੇ। ਔਰ ਮੈਂ ਸਮਝਦਾ ਵੀ ਇਹਦੇ ਵਿੱਚ ਕੇਂਦਰ ਸਰਕਾਰ ਦੀ ਉਹ ਬੜੀ ਹੀ ਮਾੜੀ ਨੀਤੀ ਆ। ਪਹਿਲਾਂ ਤੇ ਇੱਕ ਕਾਨੂੰਨ ਇਦਾਂ ਦੇ ਬਣਾ ਦਿੱਤੇ ਗਏ ਕਿ ਜਿਹਦੇ ਵਿੱਚ ਸਾਰੀ ਹੀ ਕਿਸਾਨੀ ਡੁੱਬਦੀ ਨਜ਼ਰ ਆ ਰਹੀ ਆ ਔਰ ਅਸੀਂ ਆਪਣੇ ਹੀ ਮਾਲਕ ਜ਼ਮੀਨਾਂ ਦੇ ਵਿੱਚ ਮਜ਼ਦੂਰ ਬਣਦੇ ਨਜ਼ਰ ਆ ਰਹੇ ਹਾਂ ਔਰ ਸਾਡੇ ਹੱਕ ਖੋਏ ਜਾ ਰਹੇ ਨੇ। ਔਰ ਦੂਸਰਾ, ਜੇ ਅਸੀਂ ਆਪਣੇ ਹੱਕ ਲੈਣ ਵਾਸਤੇ ਕੇਂਦਰ ਦਾ ਘਿਰਾਓ ਕਰਨ ਜਾ ਰਹੇ ਹਾਂ, ਆਪਣੀਆਂ ਮੰਗਾਂ ਨੂੰ ਲੈ ਕੇ ਜਾ ਰਹੇ ਹਾਂ, ਤੇ ਉਹ ਇਹ ਵੀ ਸਾਨੂੰ ਉੱਥੇ ਸਟੇਟ ਦੇ ਵਿੱਚੋਂ ਲੰਘਣ ਵਾਸਤੇ ਰੋਕ ਲਾ ਰਹੇ ਨੇ, ਜਿੱਥੇ ਇੱਕ ਬੀਜੇਪੀ ਦੀ ਸਰਕਾਰ ਹੈ, ਖੱਟਰ ਸਰਕਾਰ ਸੀ ਹਰਿਆਣੇ ਦੇ ਵਿੱਚ। ਪਰ ਮੈਂ ਫਿਰ ਵੀ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਕਿ ਜਿਨ੍ਹਾਂ ਨੇ ਸਾਰੀ ਨੌਜਵਾਨੀ ਨੂੰ ਇੰਨਾ ਜੋਸ਼ ਦਿੱਤਾ ਕਿ ਆਪਣੇ ਹੱਕਾਂ ਦੇ ਲੈਣ ਵਾਸਤੇ ਉਹ ਇੱਕ ਪੁਲਿਸ ਪ੍ਰਸ਼ਾਸਨ ਨਾਲ ਨਾਲ ਲੜੇ, ਸਰਕਾਰਾਂ ਦੇ ਨਾਲ ਲੜੇ ਔਰ ਅੱਜ ਦਿੱਲੀ ਦੀ ਹਿੱਕ ਦੇ ਉੱਪਰ ਬੈਠਣ ਦੇ ਵਿੱਚ ਕਾਮਯਾਬ ਹੋਏ ਨੇ ਔਰ ਉੱਥੇ ਵੀ ਬੜੇ ਸ਼ਾਂਤਮਈ ਢੰਗ ਦੇ ਨਾਲ, ਡਿਸਪਲਿਨ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਨੇ ਔਰ ਸਰਕਾਰ ਕੋਲ ਸਿਰਫ ਇਹ ਮੰਗ ਕਰ ਰਹੇ ਨੇ ਕਿ ਇਹ ਜਿਹੜੇ ਕਿਸਾਨ ਵਿਰੋਧੀ ਖੇਤੀ ਵਿਰੋਧੀ ਬਿੱਲ ਹੈਗੇ ਆ, ਉਹਨਾਂ ਨੂੰ ਰੱਦ ਕੀਤਾ ਜਾਏ।
ਜੀ, ਆਪਾਂ ਸਵੇਰੇ ਤਕਰੀਬਨ ਸਾਢੇ ਕੁ ਸੱਤ ਵਜੇ ਜਦੋਂ ਉੱਥੇ ਉੱਠੇ ਤੇ ਦੇਖਿਆ ਕਿ ਬੈਰੀਕੇਡ ਲਾਏ ਜਾ ਰਹੇ ਸੀ ਸਰਕਾਰ ਵੱਲੋਂ, ਤੇ ਉਹੀ ਜਿਹੜਾ ਕਰੇਨਾਂ ਦੇ ਨਾਲ ਬ- ਜਿਹੜੇ ਆਪਾਂ ਹੁੰਦੇ ਨੇ ਐਡਜਸਟੇਬਲ ਜਿਹੜੇ ਬੈਰੀਕੇਡ ਹੁੰਦੇ ਨੇ, ਉਹਨਾਂ ਨੂੰ ਲਾਇਆ ਗਿਆ ਉਸ ਟਾਈਮ ਤੇ ਉੱਥੇ। ਤੇ ਸਾਨੂੰ ਇਸ ਤਰ੍ਹਾਂ ਦਾ ਫੀਲ ਹੋ ਰਿਹਾ ਸੀਗਾ ਕਿ ਕਿਸੇ ਅਸੀਂ ਬੇਗਾਨੇ ਦੇਸ਼ ਵਿੱਚ ਐਂਟਰ ਹੋ ਰਹੇ ਹਾਂ। ਸਾਨੂੰ ਇਹ ਨਹੀਂ ਸੀ ਲੱਗ ਰਿਹਾ ਕਿ ਅਸੀਂ ਦਿੱਲੀ ਜਾ ਰਹੇ ਹਾਂ। ਸ਼ੰਭੂ ਬੈਰੀਅਰ ਤੇ ਫਿਰ ਉਹਨਾਂ ਨੇ ਸਾਢੇ ਅੱਠ ਦੇ ਕਰੀਬ ਪਾਣੀ ਦੀਆਂ ਬੁਛਾਰਾਂ ਸ਼ੁਰੂ ਕਰ ਦਿੱਤੀਆਂ, ਤੇ ਵਾਟਰ ਕੈਨਨ ਦੇ ਵਿੱਚ ਇਹ ਨਹੀਂ ਸੀ, ਉਹਨਾਂ ਨੇ ਸਿੱਧਾ ਗਟਰ ਦੇ ਵਿੱਚੋਂ ਥੱਲੋਂ ਜਿਹੜਾ ਨਾਲਾ ਲੰਘ ਰਿਹਾ ਸੀਗਾ ਘੱਗਰ ਦਰਿਆ, ਉਹਦੇ ਵਿੱਚੋਂ ਮੇਨ ਪਾਈਪ ਲਾਈ ਹੋਈ ਸੀਗੀ ਤੇ ਉਹਦੇ ਨਾਲ ਹੀ ਉਹ ਵਿਛਾਰ ਕਰ ਰਹੇ ਸੀ। ਢਾਈ ਤਿੰਨ ਘੰਟੇ ਤਕਰੀਬਨ ਇਹ ਚੱਲਿਆ ਤੇ ਬਹੁਤ ਦੁਖਦਾਈ ਦ੍ਰਿਸ਼ ਸੀ ਉਸ ਟਾਈਮ ਦੀ ਦੇਖਣ ਨੂੰ। ਸਾਨੂੰ ਇਹ ਨਹੀਂ ਸੀ ਲੱਗ ਰਿਹਾ ਕਿ ਅਸੀਂ ਪੰਜਾਬ ਤੋਂ ਆ ਕੇ ਦਿੱਲੀ ਤੱਕ ਪਹੁੰਚ ਸਕਾਂਗੇ, ਪਰ ਫਿਰ ਵੀ ਨੌਜਵਾਨਾਂ ਨੇ ਬੜਾ ਹੰਭਲਾ ਮਾਰਿਆ ਜੀ ਤੇ ਪਹੁੰਚਣ ਦੀ ਕੋਸ਼ਿਸ਼ ਵੀ ਕੀਤੀ ਤੇ ਅੱਜ ਦਿੱਲੀ ਦੀ ਹਿੱਕ ਤੇ ਜਾ ਕੇ ਧਰਨਾ ਲਾਇਆ ਹੋਇਆ ਜੀ, ਬੈਠੇ।
ਅੱਜ ਸਨਮਾਨਿਤ ਵੀ ਕੀਤਾ ਗਿਆ। ਤੁਸੀਂ ਸੋਚਦੇ ਹੋ ਕਿ ਇਹ ਸੰਘਰਸ਼ ਹੁਣ ਕਿਵੇਂ ਦਾ ਹੋਊਗਾ, ਕੀ ਮਨ 'ਚ ਆਉਂਦਾ ਕਿ ਅ, ਆਪਾਂ ਇੱਕ ਫ- ਇੱਕ ਚੀਜ਼ ਨੂੰ ਤੇ ਫਤਿਹ ਕਰ ਲਿਆ ਉਸ ਨੇ, ਅੱਗੋਂ
ਨਹੀਂ ਜੀ, ਹਾਂਜੀ ਹਾਂਜੀ। ਅੱਗੇ ਤੇ ਜੀ ਜਿਵੇਂ ਵੀ ਸਾਰਿਆਂ ਦੇ ਨਾਲ ਹੀ ਆ ਜੀ, ਉੱਥੇ ਬੈਠੇ ਆ ਧਰਨੇ ਦੇ ਉੱਤੇ, ਜੋ ਵੀ ਸਾਰੇ ਵੱਡੇ ਸਾਡੇ ਕਰਨਗੇ ਉਹਨਾਂ ਦੇ ਨਾਲ ਹੀ ਆ ਜੀ ਚੱਲ ਕੇ, ਜਿੱਦਾਂ ਵੀ ਅੱਗੇ ਚੱਲੂਗਾ ਸੰਘਰਸ਼ ਅਸੀਂ ਸਾਥ ਦੇਵਾਂਗੇ ਜੀ ਪੂਰਾ। ਨੌਜਵਾਨ ਗੁਰਦਾਸ ਸਾਡਾ ਪੰਜਾਬ ਫੈਡਰੇਸ਼ਨ ਦੇ ਜਿੰਨੇ ਵੀ ਨੌਜਵਾਨ ਨੇ, ਉਹ ਅੱਜ ਵੀ ਸਾਡੀ ਟੀਮ ਆ। ਸਾਨੂੰ ਕੋਈ ਨਿੱਜੀ ਰੁਝੇਵਿਆਂ ਕਰਕੇ ਆਉਣਾ ਪਿਆ, ਅਸੀਂ ਫੇਰ ਬਾਈ ਤਰੀਕ ਨੂੰ ਵਾਪਸ ਜਾ ਰਹੇ ਹਾਂ ਜੀ।
ਇੱਥੇ ਰੁਕਦੇ ਇੱਕ ਛੋਟੇ ਜਿਹੇ ਵਕਫੇ ਦੇ ਲਈ। ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਕਿ ਦਿੱਲੀ ਮੋਰਚੇ 'ਚ ਜਾਨ ਗਵਾਉਣ ਵਾਲੇ ਕਿਸਾਨਾਂ ਨੂੰ ਮਾਨਸਾ ਅਤੇ ਬਰਨਾਲਾ ਦੇ ਵਿੱਚ ਕਿਵੇਂ ਦਿੱਤੀ ਗਈ ਸ਼ਰਧਾਂਜਲੀ। ਸਿਰਫ ਮਾਝੇ 'ਚ ਹੀ ਨਹੀਂ, ਮਾਲਵੇ ਦੇ ਵਿੱਚ ਵੀ ਅੱਜ ਸਮਾਗਮ ਕਰਵਾਏ ਗਏ, ਜਿੱਥੇ ਕਿਸਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਤਸਵੀਰਾਂ ਤੁਹਾਨੂੰ ਹੁਣ ਬਰਨਾਲਾ ਤੇ ਮਾਨਸਾ ਜ਼ਿਲ੍ਹੇ ਦੀਆਂ ਦਿਖਾਉਂਦੇ ਹਾਂ, ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਸਮਾਗਮ ਕਰਵਾਏ ਗਏ ਅਤੇ ਕਿਸਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਨਾਲ ਹੀ ਕਿਸਾਨਾਂ ਨੇ ਵੀ ਦੁਹਰਾਇਆ ਕਿ ਜਦੋਂ ਤੱਕ ਖੇਤੀ ਕਾਨੂੰਨ ਵਾਪਸ ਨਹੀਂ ਹੁੰਦੇ, ਉਹ ਪੰਜਾਬ ਨਹੀਂ ਮੁੜਨਗੇ।
ਜੋ ਵੀ ਉਹ ਬੈਠੇ ਨੇ, ਇੱਕੇ ਗੱਲ ਤੇ ਮੋਦੀ ਅੜਿਆ ਹੋਇਆ ਵੀ ਮੈਂ ਆਹ ਰੱਦ ਨਹੀਂ ਕਰਨਾ। ਕਾਲੇ ਕਾਨੂੰਨ ਆ ਜਿਹੜੇ ਉਹਦੇ ਬਣਾਏ ਵੇ, ਉਹ ਕੱਲੇ ਕਿਸਾਨਾਂ ਵਾਸਤੇ ਵੀ ਨਹੀਂ ਹੈਗਾ, ਸਭ ਦੁਨੀਆ ਵਾਸਤੇ ਹੀ ਹੈਗਾ, ਗਰੀਬ ਵਾਸਤੇ ਵੀ ਹੈ, ਅਮੀਰ ਵਾਸਤੇ ਵੀ ਹੈ। ਹੁਣ ਮੋਦੀ ਤਾਂ ਉੱਥੇ ਬੈਠਾ ਅੰਦਰ ਕੁਰਸੀ ਤੇ, ਕਹਿੰਦਾ ਜੀ ਬੀਬੀਆਂ ਨੂੰ ਵੀ ਘਰ ਨੂੰ ਭੇਜ ਦਿਓ, ਬੱਚਿਆਂ ਨੂੰ ਵੀ ਭੇਜ ਦਿਓ। ਉੱਥੇ ਸਾਡਾ ਛੋਟੇ ਬੱਚੇ ਤੋਂ ਵੀ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਨੇ ਉੱਥੇ। ਕੋਈ ਇਹ ਨਹੀਂ ਹੈ ਕਿਸੇ ਛਾਂ ਹੇਠਾਂ ਬੈਠੇ ਨੇ, ਖੁੱਲੇ ਮੈਦਾਨ ਹੇਠਾਂ ਬੈਠੇ ਨੇ, ਖੁਸ਼ ਹੋ ਕੇ ਬੈਠੇ ਨੇ। ਜਿਹੜੀਆਂ ਬੀਬੀਆਂ ਅੱਜ ਸੌ ਸਾਲ ਦੀਆਂ ਨੇ, ਅੱਸੀ ਸਾਲ ਦੀਆਂ ਨੇ, ਉਹ ਹੁਣ ਸਮਝ ਲਓ ਉਹਨਾਂ ਵਾਸਤੇ ਪੱਚੀ ਸਾਲ ਦੀ ਉਮਰ ਹੈ।
ਉਹ ਇਹੋ ਜਿਹੇ ਧੜੱਲੇ ਨਾਲ ਧੜੱਲੇ ਨਾਲ ਬੈਠੀਆਂ ਕਿ ਉੱਥੇ ਮੂਹਰੇ ਉਹ ਹੱਲ ਨਹੀਂ ਸਕਦੀਆਂ। ਐਨੀ ਠੰਡ ਦੇ ਵਿੱਚ ਮੇਰੇ ਵਰਗੀ ਕੰਬਲ ਲੈ ਕੇ, ਰਜਾਈ ਲੈ ਕੇ ਬੈਠੂ? ਉਹ ਰੜੇ ਮੈਦਾਨ 'ਚ ਬੈਠੀਆਂ ਨੇ, ਕਾਇਮ ਹੋਈਆਂ ਬੈਠੀਆਂ ਨੇ, ਜੋ ਕਿ ਮੋਰਚਾ ਜਿੱਤੇ ਬਿਨਾਂ ਅਸੀਂ ਆਉਣੀਆਂ ਕੋਈ ਨਹੀਂ, ਚਾਹੇ ਮਰ ਜਾਈਏ, ਸ਼ਹੀਦ ਹੋ ਜਾਈਏ, ਉੱਥੇ ਕੁਛ ਵੀ ਹੋ ਜੇ, ਜਿੰਨਾ ਚਿਰ ਕਾਲੇ ਕਾਨੂੰਨ ਉਹ ਬੰਦ ਨਹੀਂ ਕਰਦਾ ਉੱਥੇ ਡਟੇ ਰਹਾਂਗੇ। ਸ਼ਾਂਤੀ ਤਾਂ ਉਹਨੂੰ, ਉਹ ਤਾਂ ਆਪ ਦੀ ਖਾਤਰ ਹੀ ਫਿਰਦਾ। ਗੁਰੂ ਘਰ ਜਿਹੜਾ ਗਿਆ ਉਹ ਉਹ ਆਪਦੇ ਮਨ ਤਨ ਦੀ ਖਾਤਰ ਹੀ ਗਿਆ, ਕਿਸਾਨਾਂ ਦੀ ਖਾਤਰ ਨਹੀਂ ਗਿਆ ਹੈਗਾ ਵੀ ਉੱਥੇ ਕੋਈ ਅਰਦਾਸ ਬੇਨਤੀ ਕਰਨਾ ਹੈ। ਇਹ ਉਹੀ ਜਗ੍ਹਾ ਤੇ ਗਿਆ ਜਿੱਥੇ ਸਾਡੇ ਗੁਰੂ ਤੇਗ ਬਹਾਦਰ ਜੀ ਵੀ ਸ਼ਹੀਦ ਹੋਏ ਨੇ, ਬਾਬਾ ਤਾਰੂ ਸਿੰਘ ਵਰਗੇ ਸ਼ਹੀਦ ਹੋਏ ਨੇ। ਇੰਨੀਆਂ ਸ਼ਹੀਦੀਆਂ ਹੋਈਆਂ ਇਹਨਾਂ ਦਿਨਾਂ ਦੇ ਵਿੱਚ ਹੀ, ਤੇ ਅੱਜ ਉਹੀ ਕਿਸਾਨ ਉਹਨਾਂ ਜਗ੍ਹਾ ਤੇ ਅਸੀਂ ਖੜੇ ਆਂ, ਡਟੇ ਖੜੇ ਆਂ, ਸ਼ਹੀਦ ਹੋ ਜਾਂਗੇ, ਖੱਪ ਜਾਂਗੇ, ਪਰ ਮੋਦੀ ਤੋਂ ਜਵਾਬ ਨਹੀਂ ਲੈਣਾ ਹੈਗਾ, ਮੋਦੀ ਤੋਂ ਹੁਕਮ ਲੈ ਕੇ ਤੁਰਾਂਗੇ।
ਇਹ ਜੋ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਅੰਦੋਲਨ ਚੱਲ ਰਿਹਾ ਹੈ, ਉਸ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਸਮਰਪਿਤ ਉੱਥੇ ਜਿਹੜੇ ਸਿੰਘ ਸ਼ਹੀਦ ਹੋਏ ਹੈਗੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਤੇ ਨਾਲ ਹੀ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ, ਉਸ ਨੂੰ ਸਮਰਪਿਤ ਇਹ ਸਮਾਗਮ ਇੱਥੇ ਗੋਬਿੰਦ ਕਲੋਨੀ ਦੇ ਸਮੁੱਚੀ ਆਸ-ਪਾਸ ਦੀ ਸੰਗਤ ਨੇ ਸਾਰੀਆਂ ਸੰਗਤ ਦੇ ਨਾਲ ਮਿਲ ਕੇ ਸੁਖਮਨੀ ਸਾਹਿਬ ਦੇ ਜਾਪ ਹੋਏ ਨੂੰ ਉਪਰੰਤ ਕੀਰਤਨ ਹੋਇਆ ਹੈ। ਉਹਨਾਂ ਨੂੰ ਸਮਰਪਿਤ ਇਹ ਸਮਾਗਮ ਅਸੀਂ ਕੀਤਾ ਹੋਇਆ ਹੈ। ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਵੀ ਉਹਦਾ ਮੋਰਚਾ ਜਿਹੜਾ ਉਹ ਫਤਿਹ ਵੱਲ ਨੂੰ ਜਾਵੇ, ਕਿਉਂਕਿ ਸਾਡਾ ਜਿਹੜਾ ਜੰਗ ਆ ਗਈ, ਸਾਡੀ ਲੜਾਈ ਹੈ ਸਾਡੇ ਗੁਰੂਆਂ ਦੀ, ਉਹ ਪਹਿਲਾਂ ਵੀ ਦਿੱਲੀ ਦੇ ਨਾਲ ਹੀ ਰਹੀ ਹੈ ਤੇ ਅੱਜ ਵੀ ਜਿਹੜਾ ਸਾਡਾ ਕਿਸਾਨ ਮੋਰਚਾ ਲੱਗਾ, ਅੱਜ ਵੀ ਜਿਹੜੀ ਉਹ ਲੜਾਈ ਹੈ ਸਾਡੀ, ਉਹ ਦਿੱਲੀ ਸਰਕਾਰ ਉਸ ਜ਼ਾਲਮ ਲੋਕਾਂ ਦੇ ਨਾਲ ਹੈ ਜੀ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਚੱਲ ਰਿਹਾ, ਪੋਹ ਦਾ ਮਹੀਨਾ ਚੱਲ ਰਿਹਾ ਜੀ, ਉਹਨਾਂ ਦੀ ਯਾਦ ਵਿੱਚ ਤੇ ਅਦਰ ਜਿਹੜੇ ਸਾਡੇ ਕਿਸਾਨ ਵੀਰ ਦਿੱਲੀ ਮੋਰਚੇ ਤੇ ਡਟੇ ਹੋਏ ਨੇ, ਉਹਨਾਂ 'ਚ ਜੋ ਸਾਡੇ ਸ਼ਹੀਦ ਹੋਏ ਨੇ ਕਿਸਾਨ ਵੀਰ, ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਉਹਨਾਂ ਦੀ ਯਾਦ ਵਿੱਚ ਇਹ ਅਖੰਡ ਪਾਠ ਪ੍ਰਕਾਸ਼ ਕਰਾਏ ਸੀਗੇ ਜੀ, ਉਹਨਾਂ ਦੀ ਯਾਦ 'ਚ ਅਸੀਂ ਕਰਵਾ ਰਹੇ ਹਾਂ ਜੀ। ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸਾਡਾ ਕਿਸਾਨ ਵੀਰਾਂ ਦਾ ਸੰਘਰਸ਼ ਚੱਲ ਰਿਹਾ, ਉਹ ਜਲਦੀ ਤੋਂ ਜਲਦੀ ਸਮਾਪਤ ਹੋਵੇ, ਪਰਮਾਤਮਾ ਉਹਦੇ 'ਚ ਮਿਹਰ ਕਰੇ, ਤਾਂ ਸਾਡੀ ਗੋਬਿੰਦ ਕਲੋਨੀ ਕੋਲੋਂ ਇਹੀ ਅਰਦਾਸ ਹੈ ਜੀ ਪਰਮਾਤਮਾ ਲਈ ਜੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੇ ਚਾਹੇ ਜ਼ਮੀਨ ਨਹੀਂ ਹੈ, ਪਰ ਸਾਡੇ ਕੋਲ ਜ਼ਮੀਰ ਤਾਂ ਹੈ। ਜੋ ਕਿਸਾਨ ਸਾਡੇ ਅੱਜ ਕਾਲੇ ਕਾਨੂੰਨਾਂ ਦੇ ਖਿਲਾਫ ਦਿੱਲੀ ਧਰਨਿਆਂ ਤੇ ਕਾਫੀ ਟਾਈਮ ਤੋਂ ਬੈਠੇ ਨੇ, ਦੋ ਤਿੰਨ ਮਹੀਨਿਆਂ ਤੋਂ ਬੈਠੇ ਨੇ, ਉਹ ਸਿਰਫ ਆਪਦੇ ਲਈ ਨਹੀਂ ਬੈਠੇ, ਉਹ ਸਾਰਿਆਂ ਲਈ ਬੈਠੇ ਨੇ, ਸਾਰਿਆਂ ਦੀ ਖੁਸ਼ਹਾਲੀ ਲਈ ਬੈਠੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇਹ ਪੋਹ ਦੇ ਮਹੀਨੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਸੀ। ਅੱਜ ਵੀ ਸਾਡੇ ਕੁਝ ਨੌਜਵਾਨ ਇਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਠੰਡ 'ਚ, ਮੀਂਹ 'ਚ ਬੈਠੇ ਹੋਏ, ਜੋ ਕੁਝ ਨੌਜਵਾਨ ਸਾਡੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਤੇ ਜੋ ਹੁਣ ਡਟੇ ਬੈਠੇ ਨੇ ਉਹਨਾਂ ਦੀ ਤੰਦਰੁਸਤੀ ਲਈ ਇੱਥੇ ਸੁਖਮਨੀ ਸਾਹਿਬ ਦੇ ਪਾਠ ਜੋ ਨੇ ਉਹ ਕਰਵਾਏ ਗਏ।
ਇਹ ਜੋ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ ਨੌਜਵਾਨਾਂ ਵੱਲੋਂ, ਇਹ ਪੂਰੇ ਦੇ ਪੂਰੇ ਦਿੱਲੀ ਨੂੰ, ਮੋਰਚੇ ਨੂੰ ਸਮਰਪਿਤ ਨੇ, ਜੋ ਉੱਥੋਂ ਦੇ ਸ਼ਹੀਦ ਹੋ ਰਹੇ ਨੇ। ਅਸੀਂ ਮੈਂ ਖੁਦ ਵੀ ਦਿੱਲੀ ਜਾ ਕੇ ਆਇਆ, ਉੱਥੇ ਦੇਖਿਆ ਜਾ ਕੇ ਕਿਸ ਹਾਲਤ ਦੇ ਵਿੱਚ ਲੋਕ ਰਹਿ ਰਹੇ ਨੇਗੇ, ਪਰ ਉਹ ਇੰਨੀ ਚੜ੍ਹਦੀ ਕਲਾ ਵਿੱਚ ਨੇਗੇ ਕਿ ਉਹ ਦਿੱਲੀ ਦੀਆਂ, ਜਿਵੇਂ ਕਹਿੰਦੇ ਨੇ, ਸਰਕਾਰ ਨੂੰ ਇੱਕ ਚੈਲੰਜ ਹੈ। ਪਰ ਉਹਨੂੰ ਇਸ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਵੀ ਹੁਣ ਕਿਸਾਨ ਪੂਰੇ ਦੇ ਪੂਰੇ ਜਾਗ ਪਏ ਨੇ, ਉਹਨਾਂ ਨੂੰ ਹੁਣ ਪਾਗਲ ਬਹੁਤਾ ਟਾਈਮ ਨਹੀਂ ਬਣਾਇਆ ਜਾ ਸਕਦਾ। ਜੋ ਇਹ ਕਾਲੇ ਕਾਨੂੰਨ ਉਹ ਲੈ ਕੇ ਆਇਆ ਹੈਗਾ, ਇਸ ਨੂੰ ਦਬਾਉਣ ਲਈ ਪਿਛਲੇ ਅੱਜ ਪੱਚੀਵਾਂ ਦਿਨ ਪੂਰਾ ਅੱਜ ਪੱਚੀਵਾਂ ਦਿਨ ਹੈ ਜੋ ਚੜ੍ਹ ਚੁੱਕਿਆ ਦਿੱਲੀ ਦੇ ਵਿੱਚ, ਜੋ ਕਿਸਾਨ ਪੂਰੇ ਤੇ ਪੂਰੇ ਪਰੇਸ਼ਾਨ ਨੇ। ਅੱਜ ਉਹ ਰਕਾਬਗੰਜ ਵਿੱਚ ਜੋ ਦਿੱਲੀ ਜਾਂਦਾ ਹੈਗਾ, ਉਹਦੇ ਕੋਲੇ ਹੋਰ ਕਿਉਂ ਨਹੀਂ ਇੰਨਾ ਸਮਾਂ ਹੈਗਾ ਕਿ ਉਹ ਦੋ ਪੈਰ ਹੋਰ ਗਾਹਾਂ ਜਾ ਕੇ ਦਿੱਲੀ ਮੋਰਚੇ ਦੇ ਵਿੱਚ ਕੁੰਡਲੀ ਬਾਰਡਰ ਤੇ ਜਾ ਕੇ, ਸਿੰਘਮ ਬਾਰਡਰ ਤੇ ਜਾ ਕੇ ਜਾਂ ਟਿੱਕਰੀ ਬਾਰਡਰ ਤੇ ਜਾ ਕੇ ਕਿਉਂ ਨਹੀਂ ਉਹਨਾਂ ਦੀ ਗੱਲਾਂ ਸੁਣਦਾ? ਦੂਜੇ ਪਾਸੇ ਉਹ ਰਾਤੋਂ ਰਾਤ ਰਿਲਾਇੰਸ ਆਪਣੇ ਪਰਿਵਾਰ ਦੇ ਉਹਦੇ ਪੋਤਾ ਹੋਇਆ ਉਹਦੇ ਕੋਲੇ ਪਹੁੰਚ ਜਾਂਦਾ ਹੈਗਾ। ਉਹਦੇ ਕੋਲ ਇੰਨਾ ਟਾਈਮ ਕਿੱਥੋਂ ਮਿਲ ਜਾਂਦਾ ਵੀ ਉਹ ਨਾਲ ਦੀ ਨਾਲ ਹੀ ਆਪਣੇ ਦਿੱਲੀ ਤੋਂ ਦਸ ਮਿੰਟ ਦੇ ਰਾਹ ਤੇ ਕਿਸਾਨਾਂ ਕੋਲੇ ਨਹੀਂ ਪਹੁੰਚ ਸਕਦਾ? ਇਹ ਉਹਦੇ ਜਿਹੜੇ ਡਰਾਮੇਬਾਜ਼ੀ ਹੈ, ਇਹ ਬਹੁਤਾ ਟਾਈਮ ਨਹੀਂ ਚੱਲੂਗੀ। ਹੁਣ ਕਿਸਾਨ ਪੂਰੇ ਦੇ ਪੂਰੇ ਜਾਗਰੂਕ ਨੇ, ਜਾਗ ਚੁੱਕੇ ਨੇਗੇ ਤੇ ਹੁਣ ਉਹ ਮੋਰਚਾ ਪੂਰੀ ਤਰ੍ਹਾਂ ਫਤਿਹ ਕਰਕੇ ਹੀ ਘਰੇ ਮੁੜਨਗੇ।
ਸਾਡਾ ਜਿਹੜਾ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਖੇਤੀ ਵਿਰੋਧੀ ਪਾਸ ਕੀਤੇ ਨੇ, ਉਹਨਾਂ ਦੇ ਖਿਲਾਫ ਜਿਹੜਾ ਅੰਦੋਲਨ ਚੱਲ ਰਿਹਾ ਤੇ ਛੱਬੀ ਤਰੀਕ ਨੂੰ ਅਸੀਂ ਦਿੱਲੀ ਚੱਲੋ ਦਾ ਨਾਅਰਾ ਦਿੱਤਾ ਸੀ। ਉਸ ਦੌਰਾਨ ਬਹੁਤ ਸਾਰੇ ਜਿਹੜੇ ਕਿਸਾਨ ਨੇ ਸਾਡੇ, ਉਹ ਕੁਝ ਐਕਸੀਡੈਂਟਾਂ ਦੇ ਵਿੱਚ ਸ਼ਹੀਦ ਹੋਏ ਨੇ, ਕੁਝ ਆਪਣਾ ਉੱਥੇ ਠੰਡ ਦੇ ਕਾਰਨ ਸ਼ਹੀਦ ਹੋ ਗਏ। ਅੱਜ ਸਾਨੂੰ ਦੇਸ਼ ਵਿਆਪੀ ਜਿਹੜਾ ਸੱਦਾ ਮਿਲਿਆ ਹੋਇਆ ਹੈਗਾ, ਉਹ ਜਿਹੜੀ ਕਮੇਟੀ ਹੈ ਸੰਯੁਕਤ ਮੋਰਚਾ, ਉਸ ਵੱਲੋਂ ਦਿੱਤਾ ਵੀ ਜਿਹੜੇ ਦੇਸ਼ ਦੇ ਵਿੱਚ ਸ਼ਹੀਦ ਹੋਏ ਨੇ ਇਸ ਅੰਦੋਲਨ ਦੌਰਾਨ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨੀ ਹੈ। ਸੋ ਉਸੇ ਸੱਦੇ ਦੇ ਤਹਿਤ ਅਸੀਂ ਸਾਡੇ ਜਿਹੜੇ ਇਸ ਮੋਰਚੇ ਦੇ ਦੌਰਾਨ ਲਗਭਗ ਬਾਈ ਤੇਈ ਕਿਸਾਨ ਨੇ ਜਿਹੜੇ ਸ਼ਹੀਦ ਹੋਏ ਨੇ, ਅੱਜ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇਣ ਦਾ ਇੱਥੇ ਮਾਨਸਾ ਦੇ ਵਿੱਚ ਪ੍ਰੋਗਰਾਮ ਹੈ ਜਿਹੜਾ ਉਹ ਰੱਖਿਆ ਹੋਇਆ।
ਦੇਖੋ, ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਨੇ, ਅੱਜ ਪੂਰਾ ਦੇਸ਼ ਦੇ ਕਿਸਾਨ, ਪੂਰੇ ਦੇਸ਼ ਦੇ ਲੋਕ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਅਸੀਂ ਅੱਜ ਵੀ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਨਾਦਰਸ਼ਾਹੀ ਫਰਮਾਨ ਹੈ ਫੌਰੀ ਵਾਪਸ ਲੈਣ, ਕਿਉਂਕਿ ਮੌਸਮ ਬਹੁਤ ਭਿਆਨਕ ਹੈ ਔਰ ਅੰਦੋਲਨ ਚਰਮ ਸੀਮਾ ਤੇ ਚੱਲ ਰਿਹਾ। ਬਹੁਤ ਸਾਰੇ ਕਿਸਾਨ ਆਉਣ ਵਾਲੇ ਟਾਈਮ ਦੇ ਵਿੱਚ ਵੀ ਉੱਥੇ ਸ਼ਹੀਦ ਹੋਣ ਦੀ ਮਤਲਬ ਕਗਾਰ ਤੇ ਨੇ। ਪਰ ਜਿਹੜੀ ਮੋਦੀ ਸਰਕਾਰ ਹੈ, ਇਹ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਇਹ ਨਾਦਰਸ਼ਾਹੀ ਸਰਕਾਰ ਹੈ, ਤਾਨਾਸ਼ਾਹੀ ਦੀ ਸਰਕਾਰ ਹੈ ਤੇ ਇਹਨੂੰ ਲੋਕਾਂ ਦੀ ਜਾਨ ਤੇ ਮਾਲ ਦੀ ਕੋਈ ਪਰਵਾਹ ਨਹੀਂ। ਅਸੀਂ ਅੱਜ ਵੀ ਚੈਲੰਜ ਕਰਦੇ ਹਾਂ ਮੋਦੀ ਸਰਕਾਰ ਨੂੰ ਵੀ ਫੌਰੀ ਤੌਰ ਤੇ ਇਹ ਕਾਨੂੰਨ ਵਾਪਸ ਲੈਣ ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਹੋਰ ਉੱਗਰ ਹੋਵੇ।
ਦੇਖੋ, ਅੱਜ ਜਿੱਥੇ ਤੀਹ ਕਿਸਾਨ ਜਥੇਬੰਦੀਆਂ ਵੱਲੋਂ ਜਿੰਨੇ ਵੀ ਸਾਡੇ ਕਿਸਾਨ ਵਰਕਰ ਸ਼ਹੀਦ ਹੋਏ ਨੇ, ਉਹਨਾਂ ਦੇ ਸੱਦਾ ਸੀ ਕਿ ਪੂਰੇ ਦੇਸ਼ ਦੇ ਵਿੱਚ ਅੱਜ ਉਹਨਾਂ ਦੇ ਨਾਂ ਤੇ ਸ਼ਹੀਦੀ ਸਮਾਗਮਾਂ ਜਿਹੜੇ ਕੀਤੇ ਜਾਣ। ਪਿੰਡਾਂ ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਅਰਦਾਸ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ ਤੇ ਅੱਜ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਇੱਥੇ ਸੰਘਰਸ਼ੀਲ ਜਥੇਬੰਦੀਆਂ ਨੇ, ਉਹਨਾਂ ਵੱਲੋਂ ਗੁਰਦੁਆਰਾ ਚੌਂਕ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ। ਉੱਥੇ ਪ੍ਰਣ ਕੀਤਾ ਜਾਊਗਾ ਕਿ ਕਿਸ ਮਕਸਦ ਦੇ ਲਈ ਉਹ ਸਾਡੇ ਲੋਕ ਜਿਹੜੇ ਬਿੱਲ ਰੱਦ ਕਰਾਉਣ ਦੇ ਲਈ ਗਏ ਸੀ, ਜਿਹੜੀ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਉਹ ਕਿਵੇਂ ਵਿਅਰਥ ਨਹੀਂ ਜਾਣ ਦਿੱਤੀ ਜਾਊਗੀ ਤੇ ਅਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਆਖਰੀ ਦਮ ਤੱਕ ਲੜ ਕੇ ਇਹ ਜਿਹੜਾ ਉਹਨਾਂ ਦਾ ਕਾਰਜ ਅਧੂਰਾ ਹੈ, ਉਹਨੂੰ ਅਸੀਂ ਪੂਰਾ ਕਰਾਂਗੇ।
ਇਹ ਜੀ ਅਸੀਂ ਜੋ ਦਿੱਲੀ ਦੇ ਧਰਨੇ ਤੇ ਬੈਠੇ ਕਿਸਾਨ, ਮਜ਼ਦੂਰ, ਵਪਾਰੀ, ਹਰ ਵਰਗ ਉੱਥੇ ਬੈਠੇ ਨੇ, ਉਹਨਾਂ ਦੇ ਵਿੱਚ ਜੋ ਸ਼ਹੀਦ ਹੋਏ ਨੇ ਸਾਡੇ ਭਰਾ, ਅਸੀਂ ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਮੌਨ ਧਾਰਿਆ ਸੀ, ਅਸੀਂ ਇੱਥੇ ਸ਼ਰਧਾਂਜਲੀ ਦਿੱਤੀ ਹੈ। ਤੇ ਮੈਂ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਜੋ ਦਿੱਲੀ ਦੇ ਵਿੱਚ ਸਾਡੇ ਭਰਾ ਵਪਾਰੀ, ਮਜ਼ਦੂਰ, ਕਿਸਾਨ ਜਥੇਬੰਦੀਆਂ ਸਾਰੇ ਉੱਥੇ ਬੈਠੇ ਨੇ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ ਤੇ ਜਾ ਕੇ ਧਰਨੇ ਦੇ ਵਿੱਚ ਸ਼ਮੂਲੀਅਤ ਕਰੀਏ। ਤੇ ਅਸੀਂ ਇਸ ਲੋਕ ਮਾਰੂ ਜੋ ਕਾਨੂੰਨ ਕੇਂਦਰ ਸਰਕਾਰ ਨੇ ਸਾਡੇ ਤੇ ਥੋਪੇ ਨੇ, ਅਸੀਂ ਇਹਨਾਂ ਨੂੰ ਹਰ ਹੀਲੇ ਰੱਦ ਕਰਵਾ ਕੇ ਰਹਾਂਗੇ।
ਅਸੀਂ ਮੋਦੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਕਰਦੇ, ਜੋ ਕਾਲੇ ਕਾਨੂੰਨ ਨੇ ਖੇਤੀਬਾੜੀ ਨੂੰ ਤਬਾਹ ਕਰਨ ਵਾਲੇ ਨੇ, ਓਨਾ ਚਿਰ ਇਹ ਸੰਘਰਸ਼ ਜਾਰੀ ਰਹਿਣਗੇ। ਪਿੰਡ ਪਿੰਡ ਦਾ ਪ੍ਰੋਗਰਾਮ ਜੋ ਪਹਿਲਾਂ ਚੱਲ ਹੀ ਰਹੇ ਸੀ, ਹੁਣ ਸ਼ਹਿਰਾਂ ਦੇ ਸ਼ਹਿਰ ਉੱਠ ਖੜੇ ਤੇ ਹਰੇਕ ਵਰਗ ਇਹਨਾਂ ਕਾਨੂੰਨਾਂ ਦੇ ਵਿਰੋਧ ਵਿੱਚ ਉੱਠ ਖੜਾ ਹੋਇਆ ਗਾ। ਤੇ ਹੁਣ ਮੋਦੀ ਸਰਕਾਰ ਨੂੰ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਆ ਤੇ ਕਾਨੂੰਨ ਰੱਦ ਕਰ ਦੇਣੇ ਚਾਹੀਦੇ ਨੇ, ਜੋ ਕਿ ਕਿਸਾਨ ਮਾਰੂ ਨੇ ਤੇ ਆਮ ਲੋਕਾਂ ਦੇ ਲਈ ਵੀ ਬਹੁਤ ਤਬਾਹੀ ਕਾਨੂੰਨ ਨੇ, ਜੋ ਕਿ ਵੀ ਅਨਾਜ ਦਾ ਜੋ ਸਟਾਕ ਆ ਇੱਕ ਹੱਥ 'ਚ ਮੋਦੀ ਸਰਕਾਰ ਜੋ ਦੇਣਾ ਚਾਹੁੰਦੀ ਹੈ, ਇੱਕ ਵਰਗ ਦੀ, ਇੱਕ ਕਾਰਪੋਰੇਟ ਅਦਾਰਿਆਂ ਦੀ ਵੀ ਉਹਦੇ ਤੇ ਮੋਨੋਪੋਲੀ ਕਰਨਾ ਚਾਹੁੰਦੀ ਹੈ, ਜੋ ਕਿ ਸਰਾਸਰ ਗਲਤ ਹੈ ਤੇ ਹਰੇਕ ਸਮਾਜ ਦੇ ਵਰਗ ਦਾ ਇਹਦੇ ਨਾਲ ਨੁਕਸਾਨ ਹੋਣਾ, ਹਰੇਕ ਦੀ ਅੰਨ੍ਹੇਵਾਹ ਲੁੱਟ ਹੋਣੀ ਆ। ਅਸੀਂ ਇਹੀ ਸਰਕਾਰ ਤੋਂ ਉਹਨੂੰ ਅਪੀਲ ਕਰਦੇ ਹਾਂ ਵੀ ਇਹ ਕਾਨੂੰਨ ਜਲਦੀ ਤੋਂ ਜਲਦੀ ਰੱਦ ਕੀਤੇ ਜਾਣ।
ਇੱਥੇ ਰੁਕਦੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਕਿ ਮੋਗੇ ਜ਼ਿਲ੍ਹੇ ਦੇ ਵਿੱਚ ਦਿੱਲੀ ਮੋਰਚੇ 'ਚ ਗਏ ਕਿਸਾਨਾਂ ਨੇ ਜਿਨ੍ਹਾਂ ਨੇ ਜਾਨ ਗਵਾਈ, ਉਹਨਾਂ ਨੂੰ ਕਿਵੇਂ ਦਿੱਤੀ ਗਈ ਸ਼ਰਧਾਂਜਲੀ। ਇਕੱਲੇ ਮੋਗੇ ਜ਼ਿਲ੍ਹੇ ਦੇ ਹੀ ਪੰਜ ਕਿਸਾਨਾਂ ਨੇ ਦਿੱਲੀ ਮੋਰਚੇ ਦੇ ਵਿੱਚ ਆਪਣੀ ਜਾਨ ਗਵਾਈ ਹੈ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਚਾਰ ਦਿਨ ਯਾਨੀ ਕਿ ਵੀਹ, ਇੱਕੀ, ਬਾਈ ਅਤੇ ਤੇਈ ਦਸੰਬਰ ਨੂੰ ਸਮਾਗਮ ਕਰਵਾਏ ਜਾਣਗੇ। ਹਾਲਾਂਕਿ ਕਿਸਾਨਾਂ ਨੇ ਆਪਣੇ ਪਰਿਵਾਰਾਂ ਦੇ ਜੀ ਜ਼ਰੂਰ ਗਵਾਏ ਨੇ, ਪਰ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਅਜੇ ਵੀ ਆਪਣੇ ਫੈਸਲੇ ਤੇ ਅਡਿੱਗ ਨੇ ਅਤੇ ਜਦੋਂ ਤੱਕ ਖੇਤੀ ਕਾਨੂੰਨ ਵਾਪਸ ਨਹੀਂ ਹੁੰਦੇ ਉਹ ਆਪਣਾ ਵਿਰੋਧ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਣਗੇ।
ਮੋਗੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਾਡੇ ਪੰਜ ਜਿਹੜੇ ਕਿਸਾਨ ਹੈਗੇ ਆ ਤੇ ਮਜ਼ਦੂਰ ਹੈਗੇ ਆ, ਉਹ ਪਿਛਲੇ ਦਿਨਾਂ ਦੇ ਵਿੱਚ ਸ਼ਹੀਦ ਹੋਏ ਨੇ। ਅਸੀਂ ਪਿੰਡਾਂ ਦੇ ਵਿੱਚ ਵੀਹ, ਇੱਕੀ, ਬਾਈ, ਤੇਈ, ਚਾਰ ਦਿਨ ਜਿਹੜਾ ਹੈਗਾ ਉਹ ਸ਼ਹੀਦੀ ਸਮਾਗਮ ਮਨਾਉਣ ਦਾ ਫੈਸਲਾ ਕੀਤਾ। ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਦਿਨਾਂ ਤੇ ਹੋਣਗੇ। ਜਿਹੜਾ ਵੀਹ ਦਾ ਸ਼ਹੀਦੀ ਸਮਾਗਮ ਆ, ਇਹ ਆਲ ਇੰਡੀਆ ਪੱਧਰ ਤੇ ਹੋ ਰਿਹਾ ਹੈਗਾ, ਉੱਥੋਂ ਦੇ ਜਿਹੜੇ ਸਾਂਝਾ ਮੋਰਚਾ ਉਹਦੇ ਵੱਲੋਂ ਤੈਅ ਕੀਤਾ ਗਿਆ ਹੈ। ਜਿਹੜਾ ਇੱਕੀ, ਬਾਈ, ਤੇਈ ਦਾ ਹੈ, ਇਹ ਸਾਡੇ ਇਕੱਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੈਅ ਕੀਤਾ ਗਿਆ ਹੈ। ਚੌਵੀ ਤਰੀਕ ਨੂੰ ਅਸੀਂ ਬਲਾਕ ਪੱਧਰ ਤੇ ਜਿਹੜੇ ਹੈਗੇ ਆ ਇਹ ਜਿਹੜੇ ਸ਼ਰਧਾਂਜਲੀ ਸਮਾਗਮ ਮਨਾ ਰਹੇ ਹੈਗੇ ਆ। ਉਸ ਤੋਂ ਬਾਅਦ ਛੱਬੀ ਅਤੇ ਸਤਾਈ ਨੂੰ ਦੋ ਦਿਨ ਜਿਹੜੇ ਹੈਗੇ ਆ ਪੰਦਰਾਂ ਪੰਦਰਾਂ ਹਜ਼ਾਰ ਕਿਸਾਨਾਂ ਦੇ ਜੱਥੇ, ਸਾਡਾ ਫੈਸਲਾ ਹੈਗਾ ਕਿ ਟਿੱਕਰੀ ਆਪਣਾ ਜਿਹੜਾ ਹੈਗਾ ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ ਰਾਹੀਂ ਅਸੀਂ ਪੰਦਰਾਂ ਪੰਦਰਾਂ ਹਜ਼ਾਰ ਦੇ ਕਿਸਾਨ ਜੱਥੇ ਭੇਜ ਰਹੇ ਹਾਂ। ਜਿਹੜਾ ਮੋਦੀ ਨੂੰ ਐ ਭਰਮ ਹੈਗਾ ਜਾਂ ਜਿਹੜਾ ਹੈਗਾ ਉਹਨਾਂ ਮੋਦੀ ਸਰਕਾਰ ਦੇ ਮੰਤਰੀਆਂ ਨੂੰ ਇਹ ਭਰਮ ਹੈਗਾ ਕਿ ਕਿਸਾਨ ਜਿਹੜੇ ਹੈਗੇ ਆ ਸ਼ਾਇਦ ਚੁੱਪ ਕਰ ਜਾਣਗੇ, ਅਸੀਂ ਉਹਨਾਂ ਦਾ ਭਰਮ ਜਿਹੜਾ ਹੈਗਾ ਉਹ ਤੋੜਾਂਗੇ। ਜਿਹੜੇ ਉਹ ਕਹਿੰਦੇ ਹੈਗੇ ਕਿ ਅਸੀਂ ਇਹ ਜਿਹੜੇ ਹੈਗੇ ਆ ਲੋਕਾਂ ਦੇ ਵਿਕਾਸ ਲਈ, ਲੋਕਾਂ ਦੇ ਫਾਇਦੇ ਲਈ ਇੱਕ ਕਾਨੂੰਨ ਲਿਆਂਦੇ ਨੇ, ਅਸੀਂ ਸਮਝਦੇ ਹਾਂ ਕਿ ਇਹ ਕਾਨੂੰਨ ਲੋਕਾਂ ਦੇ ਫਾਇਦੇ ਲਈ ਨਹੀਂ ਲਿਆਂਦੇ ਗਏ, ਇਹ ਸਗੋਂ ਜਿਹੜੇ ਹੈਗੇ ਆ ਲੋਕਾਂ ਦੇ ਫਾਇਦੇ ਲਈ ਲਿਆਂਦੇ ਆ, ਵੱਡੇ ਕਾਰਪੋਰੇਟ ਘਰਾਣਿਆਂ ਦੇ ਫਾਇਦੇ ਲਈ ਲਿਆਂਦੇ ਹੈਗੇ ਆ, ਬਹੁਕੌਮੀ ਕਾਰਪੋਰੇਸ਼ਨਾਂ ਦੇ ਫਾਇਦੇ ਲਈ ਲਿਆਂਦੇ ਆ। ਤੇ ਜਦ ਤੱਕ ਉਹ ਕਾਨੂੰਨ ਰੱਦ ਨਹੀਂ ਕੀਤੇ ਜਾਂਦੇਗੇ, ਓਨਾ ਚਿਰ ਇਹ ਸੰਘਰਸ਼ ਜਿਹੜਾ ਜਿਉਂਦਿਆਂ ਤਿਉਂ ਚਾਲੂ ਰਹੂਗਾ।
ਬਲੌਰ ਸਿੰਘ ਜੀ, ਜਿਹੜੇ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੋਈ ਆਰਥਿਕ ਮਦਦ ਲਈ ਤੁਸੀਂ ਡੀਸੀ ਨੂੰ ਮਿਲਿਆ ਹੋਵੇ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ?
ਜਿਹੜੇ ਸਾਥੀ ਆਹ ਜਿਹੜੇ ਸਾਥੀ ਸਾਡੇ ਸ਼ਹੀਦ ਹੋਏ ਨੇ, ਅਸੀਂ ਇੱਕ ਵੇਰਾ ਨਹੀਂ, ਘੱਟੋ ਘੱਟ ਤਿੰਨ ਚਾਰ ਵੇਰਾਂ ਇਹਨਾਂ ਪੰਜਾਂ ਬੰਦਿਆਂ ਦੀ ਬਾਬਤ ਡੀਸੀ ਨੂੰ ਮਿਲ ਚੁੱਕੇ ਹੈਗੇ ਆ। ਇਹਦਾ ਜਿਹੜਾ ਹੈਗਾ ਸਾਡਾ ਇੱਥੋਂ ਦਾ ਇੱਕ ਸਾਥੀ ਗੁਰਬਚਨ ਸਿੰਘ ਹੈਗਾ, ਇਹਦਾ ਪੰਜ ਲੱਖ ਦਾ ਚੈੱਕ ਮਨਜ਼ੂਰ ਹੋਇਆ ਪਿਆ ਹੈਗਾ। ਉਹ ਅਸੀਂ ਕੱਲ ਕਿਸੇ ਕਾਰਨ ਕਰਕੇ ਨਹੀਂ ਲਿਆ ਸਕੇ। ਅੱਜ ਵੀ ਉਹਨਾਂ ਦਾ ਸੁਨੇਹਾ ਆਇਆ ਸੀ ਲੈ ਜਾਓ, ਅਸੀਂ ਅੱਜ ਦਾ ਪ੍ਰੋਗਰਾਮ ਕਰਕੇ ਲਿਆਂਦਾ ਸੀ, ਸਵੇਰੇ ਉਹ ਪੰਜ ਲੱਖ ਦਾ ਚੈੱਕ ਸਾਨੂੰ ਮਿਲੂਗਾ।
ਅੱਜ
ਜਿਹੜਾ ਡੇਮਰੂ ਦੇ ਸਾਥੀ ਸੀਗਾ ਉਹਨੂੰ ਦਸ ਲੱਖ ਅਸੀਂ ਦਵਾ ਚੁੱਕੇ ਆ ਪਹਿਲਾਂ ਆਲਰੇਡੀ।
ਅੱਜ ਦਿੱਲੀ ਦੇ ਵਿੱਚ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮੋਦੀ ਸਾਹਿਬ ਵੀ ਅਰਦਾਸ ਕਰਨ ਵਾਸਤੇ ਗਏ ਸੀ।
ਮੋਦੀ ਸਾਹਿਬ ਤਾਂ ਜਿਹੜਾ ਹੈਗਾ ਉਹ ਪਤਾ ਕੀ ਆ, ਉਹ ਸਿਰਫ ਲੋਲੀਪੌਪ ਦੇ ਰਿਹਾ ਹੈਗਾ ਕਿ ਮੈਂ ਜਿਹੜਾ ਹੈਗਾ ਪੰਜਾਬੀਆਂ ਨਾਲ ਬਹੁਤ ਪਿਆਰ ਕਰਦਾ ਹੈਗਾ। ਉਹ ਬੰਗਲਾ ਸਾਹਿਬ ਦੇ ਗੁਰਦੁਆਰੇ ਜਾਵੇ ਚਾਹੇ ਕਿਤੇ ਹੋਰ ਮੱਥੇ ਰਗੜੇ, ਇਹਨਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਫਾਇਦਾ ਤਾਂ ਉਹਦਾ ਤਾਂ ਹੀ ਹੋਣਾ ਜੇ ਕਿਸਾਨਾਂ ਨਾਲ ਸੰਬੰਧਿਤ ਤਿੰਨੇ ਕਾਲੇ ਕਾਨੂੰਨ ਪਲੱਸ ਵੀਹ ਸੌ ਵੀਹ ਦਾ ਬਿੱਲ ਤੇ ਪਲੱਸ ਜਿਹੜਾ ਪਰਾਲੀ ਵਾਲਾ ਪਰਾਲੀ ਨਾਲ ਸੰਬੰਧਿਤ ਆਰਡੀਨੈਂਸ ਉਹ ਵਾਪਸ ਲਊਗਾ, ਫੇਰ ਹੀ ਜਿਹੜਾ ਹੈਗਾ ਲੋਕਾਂ ਨੇ ਸੰਘਰਸ਼ ਵਾਪਸ ਲੈਣਾ, ਓਨਾ ਚਿਰ ਨਹੀਂ ਵਾਪਸ ਲੈਣਾ। ਇਹ ਸਾਡੀਆਂ ਹਿੰਦੁਸਤਾਨ ਦੀਆਂ ਪੰਜ ਸੌ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੈਗਾ, ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ ਓਨਾ ਚਿਰ ਸੰਘਰਸ਼ ਚੱਲੂਗਾ।
ਸੰਯੁਕਤ ਮੋਰਚਾ ਜਿਹੜਾ ਕਿਸਾਨ ਸੰਯੁਕਤ ਮੋਰਚਾ, ਉਹਦੇ ਲੋਕਾਲ ਸੀ, ਮਤਲਬ ਵੀ ਜਿੰਨੇ ਵੀ ਸ਼ਹੀਦ ਹੋਏ ਆ ਉਹ ਦਿੱਲੀ ਮੋਰਚਾ 'ਚ ਵੀ ਉਹਨਾਂ ਨੂੰ ਮਤਲਬ ਪਿੰਡ ਪਿੰਡ ਵੀ ਇਹ ਫੰਕਸ਼ਨ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ। ਉਸ ਤਹਿਤ ਹੀ ਸਾਡੇ ਸਾਥੀ ਗੁਰਬਚਨ ਸਿੰਘ ਸੀ, ਮੱਖਣ ਖਾਨ ਸੀ, ਕਿਉਂਕਿ ਇਹ ਮਤਲਬ ਹੰਡੇ ਵਰਤੇ ਆਗੂ ਸੀਗੇ, ਇਹਨਾਂ ਨੂੰ ਉਸ ਕੜੀ ਵਜੋਂ ਇਹ ਮਤਲਬ ਜਿਹੜੀ ਸ਼ਰਧਾਂਜਲੀ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਜੀ ਮੋਦੀ ਵੱਲੋਂ ਵੀ ਜਿਹੜਾ ਹੈਗਾ ਬੰਗਲਾ ਸਾਹਿਬ ਗੁਰਦੁਆਰਾ ਜਾ ਕੇ ਜਿਹੜੀ ਇੱਕ ਅਰਦਾਸ ਕੀਤੀ ਗਈ, ਤੁਸੀਂ ਕੀ ਸਮਝਦੇ ਹੋ?
ਉਹ ਤਾਂ ਜੀ ਕੁਛ ਅਰਦਾਸਾਂ ਕਰ ਲੈਣ, ਮਤਲਬ ਉਹਨਾਂ ਦੀਆਂ ਅਰਦਾਸਾਂ ਮਤਲਬ ਜਿਹੜੀਆਂ ਹੁੰਦੀਆਂ ਮਤਲਬ ਉਹ ਆਪਾਂ ਨੂੰ ਪਤਾ ਹੀ ਹੈ, ਕਿਉਂਕਿ ਉਹ ਮਤਲਬ ਜਿਹੜਾ ਇਹ ਆਰ ਐਸ ਐਸ ਹੈਗਾ ਬੰਦਾ, ਉਹ ਉਹਨਾਂ ਨੇ ਤਾਂ ਉਹ ਹਿੰਦੂ ਤਬਕਾ ਮਤਲਬ ਜਿਵੇਂ ਹੈਗਾ, ਉਹਨਾਂ ਨੇ ਅਰਦਾਸਾਂ ਤਾਂ ਇਹ ਸਾਰ ਦੀ ਟਾਈਮ ਮਤਲਬ ਕਰਦੇ ਆ, ਪਰ ਉਹ ਸੰਘਰਸ਼ ਤੇ ਕੋਈ ਅਰਦਾਸ ਦਾ ਅਸਰ ਨਹੀਂ ਗਾ। ਸੰਘਰਸ਼ ਤਾਂ ਸਾਡਾ ਮਤਲਬ ਜਿਵੇਂ ਪਹਿਲਾਂ ਤੋਂ ਹੀ ਚੱਲ ਰਿਹਾ, ਉਸੇ ਤਰ੍ਹਾਂ ਹੀ ਦਿੱਲੀ ਮੋਰਚਾ ਤਾਂ ਵੱਧਦਾ ਜਾ ਰਿਹਾ। ਇੱਥੋਂ ਤੱਕ ਕਿ ਜਿੰਨੇ ਵੀ ਤਬਕੇ ਆ ਜਾਂ ਮਤਲਬ ਵੈਦ ਲਾ ਲਓ ਜਾਂ ਹੋਰ ਤਬਕਾ ਕੋਈ, ਸਾਰੇ ਸਪੋਰਟ ਕਰ ਰਹੇ ਆ। ਜਿੰਨਾ ਚਿਰ ਮਤਲਬ ਸੰਘਰਸ਼ ਅਸੀਂ ਜਿੱਤਦੇ ਨਹੀਂ, ਓਨਾ ਚਿਰ ਉਹ ਵਾਪਸ ਨਹੀਂ ਹੋਣਾ।
ਤੁਹਾਨੂੰ ਕੀ ਲੱਗਦਾ ਵੀ ਜੇਕਰ ਕਾਲੇ ਕਾਨੂੰਨ ਨਹੀਂ ਰੱਦ ਜਲਦੀ ਕੀਤੇ ਤਾਂ ਸੰਘਰਸ਼ ਦੀ ਅਗਾਂਹ ਕੀ ਪੋਜੀਸ਼ਨ ਰਹਿ ਸਕਦੀ?
ਸੰਘਰਸ਼ ਤਾਂ ਜੇ ਲੰਮਾ ਹੋਣਾ, ਇਹ ਸਾਨੂੰ ਤਾਂ ਅਸੀਂ ਤਾਂ ਮਿੱਥ ਕੇ ਤੁਰੇ ਆ। ਸਾਡੀ ਕਿਸਾਨ ਜਥੇਬੰਦੀ ਹੈ ਜਿਹੜੀ ਉਗਰਾਹਾਂ ਮਤਲਬ ਵੀ ਉਹਦਾ ਇੱਕ ਤਜਰਬਾ ਵੀ ਆ ਪਿੱਛੇ, ਕਿਉਂਕਿ ਉਹ ਤਜਰਬੇ ਤਹਿਤ ਵੀ ਜੇ ਸੰਘਰਸ਼ ਲੰਮਾ ਪੈਂਦਾ ਤਾਂ ਲੋਕ ਵੱਧ ਜੁੜਨਗੇ। ਉਸੇ ਤਰ੍ਹਾਂ ਕੜੀ ਵਜੋਂ ਲੋਕ ਤੁਰਦੇ ਆ। ਮਤਲਬ
ਜਿਵੇਂ ਸੁਪਰੀਮ ਕੋਰਟ ਨੇ ਵੀ ਹੁਣ ਐਕਸ਼ਨ ਲਿੱਤਾ ਜੀ, ਉਹਦੇ ਬਾਰੇ ਕੀ ਕਹੋਗੇ?
ਸੁਪਰੀਮ ਕੋਰਟ ਨੇ ਜਿਹੜਾ ਐਕਸ਼ਨ ਲਿੱਤਾ, ਕੁਛ ਕਰੀ ਜਾਣ ਸੁਪਰੀਮ ਕੋਰਟ, ਜਿੰਨਾ ਚਿਰ ਅਸੀਂ ਕਾਨੂੰਨ ਰੱਦ ਨਹੀਂ ਕਰਾਉਂਦੇ ਓਨਾ ਚਿਰ ਅਸੀਂ ਵਾਪਸ ਨਹੀਂ।
ਸਾਡਾ ਭਾਈ ਕਿਸਾਨ ਜਥੇਬੰਦੀਆਂ ਦੇ ਨਾਲ ਲਗਾਤਾਰ ਡਗਰੂ, ਜਦੋਂ ਵੀ ਹਰ ਧਰਨੇ ਤੇ ਜ਼ਰੂਰਤ ਪੈਂਦੀ ਸੀ, ਹਰ ਮਾਮਲੇ ਦੇ ਵਿੱਚ ਜੋ ਜ਼ਰੂਰਤ ਪੈਂਦੀ ਸੀ, ਸਾਡੇ ਪਰਿਵਾਰ ਦੇ ਸਾਰੇ ਜੀਅ ਸੰਘਰਸ਼ ਦੇ ਵਿੱਚ ਰਲ ਕੇ ਵਿੱਚੋਂ ਵਕਤ ਦੇ ਕੇ ਜਾਂਦੇ ਸੀ। ਸਾਡਾ ਜਿਹੜਾ ਮੱਖਣ ਮੇਥੋਂ ਛੋਟਾ ਭਰਾ ਤੰਦਰੁਸਤ ਬਿਲਕੁਲ ਠੀਕ ਠਾਕ ਘਰੋਂ ਗਿਆ ਦਿੱਲੀ ਧਰਨੇ ਦੇ ਉੱਪਰ ਅਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਉਸ ਦੀ ਮੌਤ ਹੋ ਗਈ। ਬਿਲਕੁਲ ਛੋਟੀ ਉਮਰ ਦਾ ਸੀ, ਬੱਚੇ ਛੋਟੇ ਛੋਟੇ। ਬਹੁਤ ਮੰਦਭਾਗੀ ਇਹ ਘਟਨਾ ਸਾਡੇ ਨਗਰ ਦੇ ਵਿੱਚ ਵਾਪਰੀ ਹੈ। ਸਾਰੇ ਹੀ ਜਿਤਨੇ ਉੱਥੇ ਸਾਥੀ ਜਾ ਕੇ ਮਰੇ ਹਨ, ਸ਼ਹੀਦੀਆਂ ਦਿੱਤੀਆਂ ਹਨ। ਸਾਨੂੰ ਬੜਾ ਅਫਸੋਸ ਹੈ। ਅੱਜ ਸਾਡਾ ਪੂਰਾ ਨਗਰ ਇੱਥੇ ਸ਼ਰਧਾਂਜਲੀ ਸਮਾਂ ਸਮਾਰੋਹ ਦੇ ਵਿੱਚ ਸਾਡੇ ਨਾਲ ਹੈ, ਪਰ ਜਿਹੜਾ ਕਿ ਅੱਜ ਅਸੀਂ ਬਹੁਤ ਅਫਸੋਸ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਸਾਡਾ ਭਾਈ ਸਾਡੀ ਜ਼ਿੰਦਗੀ ਦੇਸ਼ ਦੇ ਲੇਖੇ ਕਾਲੇ ਕਾਨੂੰਨਾਂ ਦੀ ਬਦੌਲਤ, ਜਿਹੜੇ ਤਿੰਨੇ ਕਾਲੇ ਕਾਨੂੰਨ ਲਾਗੂ ਕੀਤੇ ਸਾਡੀ ਇਹ ਸੈਂਟਰ ਸਰਕਾਰ ਨੇ, ਉਹਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ।
ਪਿੰਡ ਭਿੰਡਰ ਕਲਾਂ ਦਾ ਮੱਖਣ ਸਿੰਘ ਖਾਨ, ਜੋ ਮਜ਼ਦੂਰ ਸੰਬੰਧ ਜਾਤੀਆਂ ਸੰਬੰਧ ਰੱਖਦਾ ਸੀ, ਉਹਨੇ ਮਤਲਬ ਸੰਘਰਸ਼ ਦੇ ਨਾਲ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਦਿੱਲੀ ਗਿਆ ਸੀ। ਧਰਨਿਆਂ ਦੇ ਵਿੱਚ ਪਹਿਲਾਂ ਵੀ ਜਾਂਦਾ ਸੀ, ਹੁਣ ਫਿਰ ਗਿਆ ਸੀ ਤੇ ਉਹ ਧਰਨੇ ਦੇ ਦੌਰਾਨ ਉੱਥੇ ਅਟੈਕ ਦੇ ਨਾਲ ਉਹਦੀ ਮੌਤ ਹੋ ਗਈ ਹੈ ਜੀ।
ਕਿੱਦਾਂ ਦੇ ਪਰਿਵਾਰਕ ਇਹਨਾਂ ਦੇ ਹੈਗੇ ਸੀ?
ਪਰਿਵਾਰ ਜੀ ਗਰੀਬ ਪਰਿਵਾਰ ਸੰਬੰਧਿਤ ਹੈ, ਦਿਹਾੜੀ ਦੱਪੇ ਨਾਲ ਉਹਦਾ ਕੰਮ ਕਰਦੇ ਆ। ਪਿੰਡ ਦੇ ਸਾਡੇ ਦਾਦੇ ਆ ਜੀ, ਮੁੱਢੋਂ ਜੱਦੀ ਪੁਸ਼ਤੀ ਸਾਡੇ ਪਿੰਡ ਦੇ ਨਾਲ ਹੀ ਰਹਿਣ ਵਾਲੇ ਸੀਗੇ ਜੀ, ਦਾਦਾ ਪਰਿਵਾਰ।
ਦੂਸਰੇ ਕਿਸਾਨ ਜਿਹੜੇ ਹੈਗੇ ਨੇ,
ਦੂਸਰੇ ਭਿੰਡਰ ਖੁਰਦ ਦੇ ਸਰਦਾਰ ਗੁਰਬਚਨ ਸਿੰਘ, ਉਹ ਵੀਹ ਸਾਲ ਤੋਂ ਉਗਰਾਹਾਂ ਯੂਨੀਅਨ ਪਾਰਟੀ ਦੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਸੰਬੰਧ ਸੀ। ਉਹਨਾਂ ਨੇ ਵੀਹ ਸਾਲ ਤੋਂ ਝੰਡਾ ਚੱਕਿਆ ਸੀਗਾ, ਉਹ ਹੁਣ ਤੱਕ ਉਵੇਂ ਝੰਡਾ ਉਦੋਂ ਉੱਚਾ ਕੀਤਾ, ਨਾਲ ਬਹੁਤ ਬੰਦੇ ਜੋੜੇ ਉਹਨਾਂ ਨੇ ਤੇ ਉਹਦੇ ਵੀ ਧਰਨੇ ਦੇ ਦੌਰਾਨ ਹੀ ਡਗਰੂ ਮੌਤ ਹੋਈ ਹੈ ਜੀ ਅਟੈਕ ਨਾਲ।
ਕੁਛ ਸਰਕਾਰ ਵੱਲੋਂ ਕੁਛ?
ਸਰਕਾਰ ਵੱਲੋਂ ਮੰਗ ਸਾਡੀ ਰੱਖੀ ਹੋਈ ਹੈ ਜੀ, ਪਰ ਹਜੇ ਹੋਇਆ ਕੁਛ ਨਹੀਂ, ਯਾਨੀ ਝਾਕ ਆ ਵੀ ਸਾਨੂੰ ਉਹਨਾਂ ਨੂੰ ਕੁਛ ਨਾ ਕੁਛ ਮਿਲੂਗਾ ਜੀ।
ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਪਰ ABP Sanjha ਤੇ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ।